ਸਾਵਧਾਨ ਪੰਜਾਬੀਓ, ਕਿਉਂਕਿ ਵੱਡੀ ਬਿਪਤਾ ਪੈਣ ਵਾਲੀ ਹੈ। ਨਵੀਂ ਨਹਿਰ ਦੇ ਵਿੱਚ ਹੀ ਪਾੜ ਪੈ ਚੁੱਕਿਆ ਹੈ ਤੇ ਪਾੜ ਵੀ ਕੋਈ 1 ਜਾਂ 2 ਫੁੱਟ ਡੂੰਘਾ ਨਹੀਂ, ਬਲਕਿ 40 ਫੁੱਟ ਡੂੰਘਾ ਪਾੜ ਪੈ ਚੁੱਕਿਆ ਹੈ। ਕਈ ਪਿੰਡਾਂ ਦੇ ਡੁੱਬ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਤਾਂ ਪ੍ਰਸ਼ਾਸਨ ਉੱਤੇ ਇਲਜ਼ਾਮ ਪਿੰਡ ਵਾਸੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਹੈਰਾਨੀ ਵਾਲੀ ਗੱਲ ਇਹ ਹੈ ਕਿ 20 ਦਿਨ ਪਹਿਲਾਂ ਹੀ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਨਹਿਰ ਨੂੰ ਤਿਆਰ ਕੀਤਾ ਗਿਆ ਸੀ, ਪਰ ਅਜੇ 20 ਦਿਨ ਵੀ ਪੂਰੇ ਨਹੀਂ ਹੋਏ ਕਿ ਪਾਣੀ ਦੇ ਪਹਿਲੇ ਵਹਾਅ ਦੇ ਕਰਕੇ ਲਗਭਗ 100 ਫੁੱਟ ਜ਼ਮੀਨ ਧੱਸ ਗਈ ਹੈ ਤੇ 40 ਫੁੱਟ ਡੂੰਘਾ ਪਾੜ ਪੈ ਚੁੱਕਿਆ ਹੈ। ਤਾਂ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਨੇ ਕਿ ਘਟੀਆ ਕਿਸਮ ਦੀ ਮਟੀਰੀਅਲ ਦੀ ਵਰਤੋਂ ਕੀਤੀ ਗਈ ਹੈ, ਜਿਸ ਕਰਕੇ ਪਾਣੀ ਦੇ ਵਹਾਅ ਇਹ ਝੱਲ ਨਹੀਂ ਸਕਿਆ ਤੇ ਇਹ ਇੰਨਾ ਡੂੰਘਾ ਪਾੜ ਪੈ ਚੁੱਕਿਆ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਆਖਿਰਕਾਰ ਕਿਵੇਂ ਇਹ ਪਾੜ ਪੈ ਚੁੱਕਿਆ ਹੈ। ਪਾਣੀ ਬੜੀ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ ਹੈ, ਲੋਕਾਂ ਦੇ ਸਾਹ ਸੁੱਕੇ ਹੋਏ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਪਾੜ ਨੂੰ ਭਰਿਆ ਜਾ ਸਕੇ ਤਾਂ ਕਿ ਪਿੰਡ ਜਾਂ ਫਿਰ ਹੋਰ ਜੋ ਇਲਾਕਾ ਹੈ ਜਾਂ ਫਸਲ ਹੈ ਉਹ ਬਰਬਾਦ ਨਾ ਹੋ ਸਕੇ। ਤਾਂ ਤਸਵੀਰਾਂ ਜਲਾਲਾਬਾਦ ਨਹਿਰ ਦੀਆਂ ਸਾਹਮਣੇ ਆਈਆਂ ਨੇ, ਜਿਹੜੀ ਕਿ ਤਕਰੀਬਨ ਪਿਛਲੇ 4 ਮਹੀਨਿਆਂ ਤੋਂ ਬਣ ਰਹੀ ਸੀ। 20 ਦਿਨ ਅਜੇ ਮੁਕੰਮਲ ਹੋਈ ਨੂੰ ਹੋਏ ਵੀ ਨਹੀਂ ਹੋਣੇ ਕਿ ਪਾਣੀ ਦੇ ਪਹਿਲੇ ਵਹਾਅ ਦੇ ਕਰਕੇ ਹੀ 100 ਫੁੱਟ ਜ਼ਮੀਨ ਧੱਸ ਗਈ ਹੈ ਤੇ 40 ਫੁੱਟ ਡੂੰਘਾ ਪਾੜ ਪੈ ਚੁੱਕਿਆ। ਹਾਲਾਂਕਿ ਨਹਿਰੀ ਵਿਭਾਗ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਇਸ ਪਾੜ ਨੂੰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਕਰੋੜਾਂ ਦੀ ਲਾਗਤ ਲੱਗੀ ਹੈ ਇਸ ਨਵੀਂ ਨਹਿਰ ਨੂੰ ਬਣਾਉਣ ਦੇ ਲਈ ਤੇ ਪਹਿਲੇ ਪਾਣੀ ਦੇ ਵਹਾਅ ਦੇ ਵਿੱਚ ਹੀ ਇਹ ਪਾੜ ਪੈ ਜਾਣਾ, ਬਹੁਤ ਸਾਰੇ ਸਵਾਲ ਨਹਿਰੀ ਵਿਭਾਗ ਸਣੇ ਪ੍ਰਸ਼ਾਸਨ ਦੇ ਉੱਤੇ ਖੜੇ ਹੁੰਦੇ ਨੇ। ਫਿਲਹਾਲ ਲੋਕਾਂ ਦੇ ਸਾਹ ਸੁੱਕੇ ਹੋਏ ਨੇ। ਨਹਿਰੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਜੋ ਹੈ ਲੋਕਾਂ ਦੀ ਮਦਦ ਦੇ ਨਾਲ ਇਸ ਪਾੜ ਨੂੰ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਨਹਿਰ ਟੁੱਟੀ ਜੀ, ਹਲੇ 5-6 ਦਿਨ ਹੋ ਗਏ ਪਾਣੀ ਛੱਡੇ ਨੂੰ ਜੀ। ਕਰੋੜਾਂ ਰੁਪਈਆ ਲੱਗ ਗਿਆ ਨਹਿਰ ਦੇ ਉੱਤੇ। ਤੇ ਮੰਨ ਲਓ ਇਹ ਕਿੱਦਾਂ ਵੀ 25 ਸਾਲ ਕੱਢੇਗੀ ਜੀ, ਅੱਜ ਹਫ਼ਤੇ ਦੇ ਵਿੱਚ ਹੀ ਟੁੱਟ ਗਈ, ਪਾਣੀ ਹਲੇ ਅੱਧਾ ਵੀ ਨਹੀਂ ਛੱਡਿਆ। ਦੂਸਰੀ ਸਾਈਡ ਤੋਂ ਕਾਰਨ ਇਹ ਹੈ ਕਿ ਮਟੀਰੀਅਲ ਮਾੜਾ ਲੱਗਾ ਜੀ, ਬਹੁਤ ਮਾੜਾ ਮਟੀਰੀਅਲ ਆ।
ਕਾਰਨ?
ਪੁਰਾਣਾ ਮੋਗਾ ਕਾਮਯਾਬ ਆ, ਜਿਹੜੇ ਨਵੇਂ ਬਣਾਏ ਉਹ ਸਭ ਟੁੱਟੀ ਜਾਂਦੇ ਆ। ਉਧਰੋਂ ਹੈਡ ਲਾਗੋਂ ਵੇਖੋ ਵੀ ਪਿੰਡ ਦੀ ਬਾਬਾ ਜੀਵਨ ਸਿੰਘ ਨਗਰ ਨੂੰ ਮਾਰ ਪੈਣੀ ਮੇਰੇ ਹਿਸਾਬ ਨਾਲ ਕਿ ਅੱਧਿਓਂ ਜ਼ਿਆਦਾ ਮਿੱਟੀ ਵਹਿ ਚੁੱਕੀ ਹੈ ਹੈਡ ਲਾਗੋਂ, ਤੁਸੀਂ ਦਿਖਾ ਵੀ ਸਕਦੇ ਹੋ ਸਾਹਮਣੇ ਉਧਰ ਬੰਦੇ ਖੜੇ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ ਕਿ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੇਕੇਦਾਰ।
ਬਣਿਆ।
ਸਵੇਰੇ 5 ਵਜੇ ਦੀ ਨਹਿਰ ਟੁੱਟੀ ਹੋਈ ਆ। ਇਸ ਬਾਰੇ ਮਹਿਕਮੇ ਨੂੰ ਅਸੀਂ ਐਸਈ ਸਾਹਿਬ ਨੂੰ, ਸ਼ੇਰ ਸਿੰਘ ਨੂੰ ਜੀ ਨੂੰ ਕਾਲ ਕਰਕੇ ਇਨਫੋਰਮੇਸ਼ਨ ਦਿੱਤੀ ਸੀ। ਉਸ ਤੋਂ ਬਾਅਦ ਸਾਨੂੰ ਐਕਸ਼ਨ ਵਿਨੋਦ ਜੀ ਦਾ ਫੋਨ ਆਇਆ ਹੈ ਕਿ ਅੱਜ ਆਪਦੀ ਮਟੀਰੀਅਲ ਆ ਰਹੇ ਆ ਤੇ ਇੱਥੋਂ ਦੇ ਕੰਪਨੀ ਦੇ ਮਟੀਰੀਅਲ ਜਿਹੜੇ ਕੁਝ ਬੰਦੇ ਸੀ, ਉਹ ਕਹਿੰਦੇ ਸਾਡੀ ਉੱਪਰ ਹਾਂ ਤੱਕ ਪਹੁੰਚ ਆ। ਅਸੀਂ ਪਹਿਲਾਂ ਵੀ ਇਸ ਬਾਰੇ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਹਾਡਾ ਜਿਹੜਾ ਮੋਗਾ ਹੈ ਬਹੁਤ ਘਟੀਆ ਮਟੀਰੀਅਲ ਲੱਗ ਰਿਹਾ ਹੈ। ਉਹਦੀ ਉਦਾਹਰਨ ਇੱਕ ਹੈ, ਜਿਹੜਾ ਅਸੀਂ ਸਾਡਾ ਪਹਿਲਾ ਮੋਗਾ ਜਿਹੜਾ ਚੱਲ ਰਿਹਾ ਸੀ, ਉਹਨੂੰ ਅਜੇ ਵੀ ਖਾਰ ਪੈਣਾ, ਅਜੇ ਵੀ ਉਹਨੂੰ ਰੋੜ ਨਹੀਂ ਪਿਆ, ਜਦ ਕਿ ਜੋ ਪੁਰਾਣਾ ਮੋਗਾ ਹੈ ਉਹ ਢਹਿ ਢੇਰੀ ਹੋ ਚੁੱਕਿਆ ਹੈ, ਖਤਮ ਹੀ ਹੋ ਚੁੱਕਿਆ ਮੋਗਾ।
ਇਹ ਕਾਰਨ ਕੀ ਬਣਿਆ ਅੱਜ ਨਹਿਰ ਪਹਿਲੇ ਪਾਣੀ ਦੇ ਬਹਾਵ ਨਾਲ ਟੁੱਟ ਗਈ?
ਮੇਨ ਵੱਡੀ ਗੱਲ ਤਾਂ ਇਹ ਹੈ ਘਟੀਆ ਮਟੀਰੀਅਲ ਹੋਣਾ। ਭਾਵੇਂ ਜਿੰਨਾ ਜੇ ਪ੍ਰੈਸ਼ਰ ਪਿਆ, ਜੇ ਮਹਿਕਮਾ ਕਹਿ ਰਿਹਾ ਕਿ ਜੇ ਪ੍ਰੈਸ਼ਰ ਪੈ ਕੇ ਇੱਥੋਂ ਟੁੱਟ ਰਿਹਾ ਆ, ਉਹਦਾ ਕਾਰਨ ਫਿਰ ਪੁਰਾਣਾ ਮੋਗਾ ਕਿਵੇਂ ਬਚਿਆ ਰਹਿ ਗਿਆ? ਸਵਾਲੀਆ ਨਿਸ਼ਾਨ ਆ।
ਅਰੇ ਅੱਧਾ ਵੀ ਨਹੀਂ ਪਾਣੀ ਛੱਡਿਆ।
ਜੇਕਰ ਪ੍ਰੈਸ਼ਰ ਸੀ ਤਾਂ ਪੁਰਾਣਾ ਮੋਗਾ ਜਿਹੜਾ ਪਿਛਲੋਂ ਫੁੱਲ ਪ੍ਰੈਸ਼ਰ ਪੈ ਕੇ ਉਹ ਮੋਗਾ ਅਜੇ ਵੀ ਉਹ ਪਾਣੀ ਦੀ ਮਾਰ ਝੱਲ ਰਿਹਾ ਹੈ, ਕਿਵੇਂ ਚੱਲੂਗਾ?
ਨਹਿਰ ਟੁੱਟੀ।
5 ਵਜੇ ਸਵੇਰ ਦੀ ਟੁੱਟੀ ਹੋਈ ਜੀ ਨਹਿਰ।
ਕਾਰਨ ਕੀ ਬਣਿਆ?
ਕਾਰਨ ਘਟੀਆ ਮਟੀਰੀਅਲ।
ਕਿੰਨਾ ਚਿਰ ਬਣਿਆ ਪਹਿਲੇ?
ਤਕਰੀਬਨ ਇਹਨੂੰ ਆਹ ਜਿਹੜੀ ਨਵੀਂ ਨਹਿਰ ਬਣੀ।